ਸਤਿ ਸ਼੍ਰੀ ਅਕਾਲ ਜੀ, Patiala di Kitchen 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਾਜਰਾਂ ਦੀ ਖੀਰ। ਗਾਜਰਾਂ ਆਪਾਂ ਨੇ ਛਿੱਲ ਲੀਆਂ, ਧੋ ਲੀਆਂ ਤੇ ਹੁਣ ਆਪਾਂ ਕੱਦੂਕਸ ਕਰਾਂਗੇ ਜੀ। ਗਾਜਰਾਂ ਕੱਦੂਕਸ ਕਰਕੇ ਫਿਰ ਆਪਾਂ ਨੂੰ ਦੁੱਧ ਚਾਹੀਦਾ ਜੀ, ਆਪਾਂ ਨੇ ਦੁੱਧ ਲਵਾਂਗੇ। ਉਸ ਤੋਂ ਬਾਅਦ ਆਪਾਂ ਇੰਨਾ ਕੁ ਡਰਾਈ ਫਰੂਟ ਪਾਵਾਂਗੇ ਜੀ, ਦਾਖਾਂ, ਕਾਜੂ ਤੇ ਬਦਾਮ, ਤੇ ਅੱਧੀ ਕੌਲੀ ਲਈ ਹੈ ਜੀ ਆਪਾਂ ਨੇ ਚੀਨੀ। ਤੇ ਬਣੇ ਰਹੋ ਜੀ ਵੀਡੀਓ ਤੇ, ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ। ਫਿਲਹਾਲ ਆਪਾਂ ਗਾਜਰਾਂ ਕੱਦੂਕਸ ਕਰ ਲਈਏ, ਉਸ ਤੋਂ ਬਾਅਦ ਜਦੋਂ ਸ਼ੁਰੂ ਕਰਾਂਗੇ ਬਣਾਉਣੀ ਫਿਰ ਦੱਸਦੇ ਹਾਂ ਜੀ ਤੁਹਾਨੂੰ ਸਾਰਾ ਤਰੀਕਾ। ਤੇ ਦੋ ਦੋ ਚਮਚ ਆਪਾਂ ਲਵਾਂਗੇ ਜੀ ਮਿਲਕ ਪਾਊਡਰ। ਇਹ ਆਪਾਂ ਤਾਂ ਲੈਣਾ ਹੈ ਜੀ, ਇਹਦੇ ਨਾਲ ਟੇਸਟ ਜਿਹੜਾ ਇਹ ਬਹੁਤ ਵਧੀਆ ਬਣਦਾ ਏ। ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਆ। ਚਲੋ ਜੀ, ਆਪਾਂ ਹੁਣ ਗਾਜਰਾਂ ਕੱਦੂਕਸ ਕਰਦੇ ਹਾਂ। ਹਾਂਜੀ, ਗਾਜਰਾਂ ਦੀ ਖੀਰ ਬਣਾਉਣ ਲਈ ਆਪਾਂ ਨੇ ਕਿੱਲੋ ਕੁ ਦੁੱਧ ਜਿਹੜਾ ਹੈ ਉਹ ਬੋਇਲ ਕਰ ਲਿਆ ਜੀ, ਉਬਾਲੀ ਆ ਗਈ ਤੇ ਗਾਜਰਾਂ ਆਪਾਂ ਨੇ ਕੱਦੂਕਸ ਕਰ ਲਈਆਂ ਜੀ। ਹੁਣ ਆਪਾਂ ਆ ਆਪਾਂ ਨੇ ਜੂਸ ਨਿਚੋੜਨਾ ਨਹੀਂ ਜੀ, ਇਹਨਾਂ ਦਾ ਜੂਸ ਕੱਢਣਾ ਨਹੀਂ, ਸਮੇਤ ਜੂਸ ਦੁੱਧ ਵਿੱਚ ਆਪਾਂ ਨੇ ਹੁਣ ਇਹਨਾਂ ਨੂੰ ਬੋਇਲ ਕਰਨਾ ਹੈ। ਹੁਣ ਆਪਾਂ ਗਾਜਰਾਂ ਨੂੰ ਪਕਾਵਾਂਗੇ ਜੀ। ਦਸ ਕੁ ਮਿੰਟ ਵਿੱਚ ਗਾਜਰਾਂ ਨੇ ਪੱਕ ਜਾਣਾ। ਉਸ ਤੋਂ ਬਾਅਦ ਆਪਾਂ ਫਿਰ ਦੱਸਦੇ ਹਾਂ ਜੀ ਤੁਹਾਨੂੰ ਕੀ ਕਰਨਾ। ਹਾਂਜੀ, ਆਪਾਂ ਨੇ ਗਾਜਰਾਂ ਦੁੱਧ ਵਿੱਚ ਪਾ ਲਈਆਂ ਜੀ, ਪੱਕ ਰਹੀਆਂ ਜੀ ਗਾਜਰਾਂ। ਤੇ ਨਾਲ ਨਾਲ ਆਪਾਂ ਡਰਾਈ ਫਰੂਟ ਪਾਵਾਂਗੇ ਜੀ, ਬਦਾਮ, ਕਾਜੂ ਤੇ ਦਾਖਾਂ। ਤੇ ਚੀਨੀ ਆਪਾਂ ਇਸ ਪੱਕਣ ਤੋਂ ਬਾਅਦ ਐਂਡ ਵਿੱਚ ਪਾਵਾਂਗੇ ਜੀ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਹੋਰ ਰਿੰਨਾਂਗੇ। ਪਲੀਜ਼ ਤੁਸੀਂ ਵੀ ਇਹ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਡਿਸ਼ ਹੈ ਜੀ। ਤੇ ਗਾਜਰਾਂ ਵੈਸੇ ਵੀ ਠੀਕ ਹੁੰਦੀਆਂ ਜੀ ਸਿਹਤ ਲਈ। ਗਾਜਰਾਂ ਦੀ ਖੀਰ ਪੁਰਾਣੇ ਟਾਈਮ ਵਿੱਚ ਬਜ਼ੁਰਗ ਬਹੁਤ ਖਾਂਦੇ ਹੁੰਦੇ ਸੀ। ਹੁਣ ਨਿਊ ਜਨਰੇਸ਼ਨ ਨੂੰ ਵੀ ਤੁਸੀਂ ਬਣਾ ਕੇ ਦਿਖਾਓ ਜੀ, ਖਿਲਾਓ, ਉਹਨਾਂ ਨੂੰ ਵੀ ਪੁਰਾਣੀਆਂ ਚੀਜ਼ਾਂ ਦਾ ਪਤਾ ਲੱਗੇਗਾ। ਬਣੇ ਰਹੋ ਜੀ ਵੀਡੀਓ ਤੇ ਐਂਡ ਤੱਕ। ਵੀਡੀਓ ਨੂੰ ਸਕਿੱਪ ਕਰਕੇ ਨਹੀਂ ਜੀ, ਸਾਰੀ ਵੀਡੀਓ ਦੇਖ ਕੇ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਤਾਂ ਹੀ ਫਿਰ ਸਾਰੀ ਚੀਜ਼ ਦਾ ਪਤਾ ਲੱਗੇਗਾ ਕਿੱਦਾਂ ਕੀ ਬਣਦਾ ਏ। ਹਾਂਜੀ, ਹੁਣ ਆਪਾਂ ਨੇ ਇੰਨਾ ਕੁ ਸੁੱਕ ਦੁੱਧ ਲੈਣਾ ਹੈ ਜੀ, ਉਹਦੇ ਵਿੱਚ ਆਪਾਂ ਸੁੱਕਾ ਦੁੱਧ ਪਾਉਣਾ ਹੈ ਜੀ ਤਿੰਨ ਚਮਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਗੱਠਾਂ ਨਾ ਹੋਣ, ਬਸ ਉਦੋਂ ਤੱਕ ਆਪਾਂ ਨੇ ਇਹਨੂੰ ਘੋਲਣਾ ਹੈ। ਇਹ ਖੀਰ ਤੁਸੀਂ ਜ਼ਰੂਰ ਬਣਾ ਕੇ ਖਾਇਓ ਜੀ, ਬਹੁਤ ਤਾਕਤ ਦਾ ਖਜ਼ਾਨਾ ਹੈ ਜੀ ਇਹ, ਇੱਕ ਤਰ੍ਹਾਂ ਨਾਲ ਤਾਕਤਵਰ ਹੁੰਦੀ ਹੈ ਜੀ। ਬੱਚਿਆਂ ਨੂੰ ਵੀ ਖਿਲਾਓ, ਵੱਡਿਆਂ ਨੂੰ ਵੀ ਖਿਲਾਓ।
ਤੇ ਆਹ ਦੇਖੋ ਜੀ, ਆਪਣੀ ਖੀਰ ਵੀ ਬਣ ਚੱਲੀ ਆ। ਬਸ ਦਸ ਪੰਦਰਾਂ ਕੁ ਮਿੰਟ ਵਿੱਚ ਬਣ ਜਾਂਦੀ ਹੈ ਜੀ ਇਹ। ਆਹ ਦੇਖੋ ਕਿੱਡਾ ਸੋਹਣਾ ਕਲਰ ਆਇਆ ਏ। ਤੇ ਹੁਣ ਆਪਾਂ ਇਹ ਸੁੱਕਾ ਦੁੱਧ ਜਿਹੜਾ ਏ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹ ਤੁਸੀਂ ਹੋਰ ਵੱਧ ਵੀ ਪਾ ਸਕਦੇ ਆ, ਆਪਣੀ ਮਰਜ਼ੀ ਹੈ ਜੀ ਤੁਹਾਡੀ। ਮੇਰੇ ਕੋਲ ਖੀਰ ਥੋੜ੍ਹੀ ਹੈ, ਮੈਂ ਤਾਂ ਕਰਕੇ ਥੋੜ੍ਹਾ ਪਾਇਆ ਏ। ਤੁਹਾਡਾ ਮਨ ਹੈ ਜੀ, ਤੁਸੀਂ ਪਾ ਸਕਦੇ ਆ। ਸਕਿੱਪ ਕਰਨਾ ਸਕਿੱਪ ਕਰ ਲਓ। ਇਹਦੇ ਨਾਲ ਬਸ ਟੇਸਟ ਦਾ ਫਰਕ ਪੈਂਦਾ ਹੈ, ਜਿਵੇਂ ਖੋਏ ਵਰਗਾ ਟੇਸਟ ਆਉਣ ਲੱਗ ਜਾਂਦਾ ਜੀ, ਮੈਂ ਤਾਂ ਪਾਉਂਦੀ ਹੁੰਦੀ ਹਾਂ। ਬਸ ਇਹਨੂੰ ਆਪਾਂ ਦੋ ਕੁ ਮਿੰਟ ਹੋਰ ਰਿੰਨਾਂਗੇ ਜੀ। ਤੇ ਹੁਣ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਖੰਡ ਇਹਦੇ ਵਿੱਚ। ਗਾਜਰਾਂ ਵੀ ਮਿਠਾਸ ਹੁੰਦੀ ਹੈ ਜੀ ਗਾਜਰਾਂ ਵਿੱਚ, ਥੋੜ੍ਹਾ ਮਿੱਠਾ ਪਾਉਂਦੇ ਆ ਪਾਇਆ ਏ। ਦਸ ਕੁ ਮਿੰਟ ਆਪਾਂ ਹੋਰ ਪਕਾਵਾਂਗੇ ਜੀ ਇਹਨੂੰ। ਹਾਂਜੀ, ਗਾਜਰਾਂ ਦੀ ਖੀਰ ਆਪਣੇ ਬਣ ਆਪਣੀ ਬਣ ਕੇ ਹੋ ਗਈ ਜੀ ਤਿਆਰ। ਆ ਦੇਖੋ, ਆਪਾਂ ਨੇ ਭਾਂਡੇ 'ਚ ਕੱਢ ਲਈ ਖੀਰ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਆ ਦੇਖੋ ਕਿੰਨੀ ਵਧੀਆ ਖੀਰ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਉੱਪਰ ਗਾਰਨਿਸ਼ ਕਰਨ ਵਾ ਕਰਨ ਵਾਸਤੇ ਉੱਪਰ ਤੁਸੀਂ ਜੋ ਮਰਜ਼ੀ ਡਰਾਈ ਫਰੂਟ ਫਰੂਟ ਪਾ ਸਕਦੇ ਆ। ਮੈਂ ਵਿੱਚ ਪਕਾ ਲਏ ਆ ਸਾਰੇ ਡਰਾਈ ਫਰੂਟ। ਦੇਖੋ ਜੀ ਕਿੰਨੀ ਸੋਹਣੀ ਗਾੜ੍ਹੀ ਗਾੜ੍ਹੀ ਖੀਰ ਬਣੀ ਹੈ ਔਰ ਇੰਨੀ ਟੇਸਟੀ ਹੈ। ਚਾਹੇ ਤੁਸੀਂ ਨਿੱਕੇ ਬੱਚਿਆਂ ਨੂੰ ਰੋਜ਼ ਬਣਾ ਕੇ ਖਿਲਾਓ, ਬਹੁਤ ਜ਼ਿਆਦਾ ਹੈਲਦੀ ਹੈ ਜੀ ਇਹ। ਖੂਨ ਬਣਾਉਂਦੀ ਹੈ ਗਾਜਰ, ਖੂਨ ਖੂਨ ਬਣਾਉਂਦੀ ਹੈ। ਅਤੇ ਵੈਸੇ ਵੀ ਬੱਚੇ ਦੁੱਧ ਵਾਲੀ ਚੀਜ਼ ਖਾਂਦੇ ਨਹੀਂ ਹੈਗੇ। ਇਹ ਮੈਨੂੰ ਪੂਰਾ ਯਕੀਨ ਹੈ ਜੀ, ਇਹ ਜਿਹੜੀ ਖੀਰ ਹੈ ਬੱਚੇ ਜ਼ਰੂਰ ਖੁਸ਼ ਹੋ ਕੇ ਖਾਣਗੇ। ਅਤੇ ਗਾਜਰਾਂ ਦਾ ਸੀਜ਼ਨ ਹੈ ਜੀ, ਜਿੰਨਾ ਮਰਜ਼ੀ ਤੁਸੀਂ ਵੱਧ ਘੱਟ ਬਣਾ ਸਕਦੇ ਆ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਵੀ ਦੱਸਣਾ ਮੇਰੀ ਰੈਸਪੀ ਇਹ ਤੁਹਾਨੂੰ ਕਿੱਦਾਂ ਦੀ ਲੱਗੀ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ 'ਚ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ।